ਗੁੱਡ ਮਾਰਨਿੰਗ ਸਵੇਰ ਦੀ। ਦੇਖੋ ਧੁੰਦ ਦਾ ਨਜ਼ਾਰਾ ਅੱਜ ਪੂਰਾ ਬੰਨਿਆ ਪਿਆ, ਠੰਡ ਦਾ ਧੁੰਦ ਦਾ। ਇਹ ਲੁਧਿਆਣਾ ਸ਼ਹਿਰ ਆ ਜੀ, ਅੱਜ ਸ਼ਹਿਰ ਦੇ ਵਿੱਚ ਵੀ ਪੂਰੀ ਧੁੰਦ ਆ, ਪੂਰਾ ਕੁਛ ਵੀ ਨਹੀਂ ਦਿਖ ਰਿਹਾ। ਠੰਡ ਆਪਣੇ ਜ਼ੋਰਾਂ ਤੇ ਆ ਪੂਰੀ, ਤੇ ਅਸੀਂ ਬਿਲਕੁਲ ਛੱਤ ਤੇ ਚੜ੍ਹੇ ਹੋਏ ਹਾਂ ਅੱਜ ਟੌਪ ਤੇ, ਤੇ ਤੁਹਾਨੂੰ ਲੁਧਿਆਣੇ ਦੇ ਦਰਸ਼ਨ ਕਰਾ ਰਹੇ ਹਾਂ। ਦੇਖੀ ਚਲੋ ਲੁਧਿਆਣਾ ਸ਼ਹਿਰ, ਦੂਰ ਦੂਰ ਤੱਕ ਦੇਖ ਲਓ, ਕੁਛ ਵੀ ਨਹੀਂ ਦਿਖਦਾ। ਜਿੱਥੇ ਪੂਰਾ ਲੁਧਿਆਣਾ ਦਿਖਦਾ ਹੁੰਦਾ ਸੀ, ਅੱਜ ਜ਼ੂਮ ਕਰਕੇ ਦੇਖ ਲਓ, ਬਸ ਕੁਛ ਵੀ ਨਹੀਂ ਦਿਖ ਰਿਹਾ ਜੀ ਅੱਜ। ਇੰਨੀ ਠੰਡ ਪੈ ਰਹੀ ਆ, ਆ ਥੋੜ੍ਹੇ ਦਿਨਾਂ ਤੋਂ ਪੈਣ ਲੱਗੀ ਆ, ਧੂੜ ਕੱਢੀ ਪਈ ਆ ਜੀ ਇਸ ਠੰਡ ਨੇ। ਕੰਮਾਂ ਕਾਰ ਵਾਲਿਆਂ ਨੂੰ ਦੇਖੋ, ਕੰਮ ਕਾਰ ਕਰਨ ਜਾਣਾ ਹੀ ਪੈਂਦਾ ਆ। ਬੜੇ ਬੜੇ ਬਿਲਡਿੰਗਾਂ ਨਿੱਕੀਆਂ ਨਿੱਕੀਆਂ ਲੱਗ ਰਹੀਆਂ ਸਾਡੇ ਸਾਹਮਣੇ ਤਾਂ। ਤੇ ਉਹ ਦੇਖੋ ਜੀ ਕਾਰਾਂ ਖੜ੍ਹੀਆਂ, ਦਰਖਤ ਦੇਖ ਲਓ, ਹਿਸਾਬ ਲਾਓ ਸਾਡੀ ਉਚਾਈ ਕਿੰਨੀ ਹੋਊਗੀ। ਛੇਵੀਂ ਸੱਤਵੀਂ ਮੰਜ਼ਿਲ 'ਤੇ ਖੜ੍ਹੇ ਹਾਂ ਅਸੀਂ। ਇੰਨੀ ਠੰਡ ਦੇ ਵਿੱਚ ਮੈਨੂੰ ਲੱਗਦਾ ਵੀ ਮੋਬਾਇਲ ਕੱਢਣ ਨੂੰ ਵੀ ਜੀਅ ਨਹੀਂ ਕਰਦਾ, ਤਾਂ ਹੀ ਕੋਈ ਅੱਜ live ਤੇ ਆ ਨਹੀਂ ਰਿਹਾ। ਉਮੀਦ ਸੀ ਦੋਸਤਾਂ ਦੀ ਵੀ ਸਾਰੇ live ਤੇ ਆਉਣਗੇ। ਦੋਸਤੋ ਇਹ ਠੰਡ ਦਾ ਕਿਸਾਨਾਂ ਨੂੰ ਫਾਇਦਾ ਵੀ ਆ, ਕਿਸਾਨਾਂ ਦੀਆਂ ਫਸਲਾਂ ਮਤਲਬ ਵਧੀਆ ਹੁੰਦੀਆਂ ਨੇ, ਤੇ ਕੰਮਾਂ ਕਾਰਾਂ ਵਾਲਿਆਂ ਨੂੰ ਬਹੁਤ ਔਖਾ, ਕਿਉਂਕਿ ਕੰਮ ਕਾਰ ਕਰਨ ਲਈ ਜਾਣਾ ਪੈਂਦਾ, ਹੱਥ ਖੁੱਲਦਾ ਨਹੀਂ, ਹੱਥ ਇਕੱਠੇ ਹੋਈ ਜਾਂਦੇ ਠੰਡ ਨਾਲ, ਤੇ ਪੂਰਾ ਮਾਹੌਲ ਬਣਿਆ ਪਿਆ। ਜਾਨਵਰ ਵੀ ਦੇਖੋ ਟਿਕਾਣਿਆਂ 'ਤੇ ਟਿਕ ਹੀ ਬੈਠੇ ਨੇ, ਕਬੂਤਰ ਬੈਠੇ ਨੇ ਟਿਕਾਣਿਆਂ 'ਤੇ ਟਿਕੇ ਆਪਣੇ, ਹਜੇ ਉਡਾਰੀਆਂ ਨਹੀਂ ਭਰ ਰਹੇ। ਠੰਡ ਉਹਨਾਂ ਨੂੰ ਵੀ ਬਹੁਤ ਲੱਗਦੀ ਆ। ਅੱਜ ਤੱਕ ਇੱਕ ਬੰਦਾ ਵੀ live ਨਹੀਂ ਆਇਆ। ਲੁਧਿਆਣੇ ਸ਼ਹਿਰ ਦਾ ਨਜ਼ਾਰਾ ਦੇਖਣ ਲਈ ਨਿਕਲੋ ਰਜਾਈਆਂ ਚੋਂ ਬਾਹਰ ਬਾਈ, ਕੱਢੋ ਹੱਥ ਪੈਰ ਬਾਹਰ। ਠੰਡ ਦੇਖੋ ਤੁਸੀਂ ਤੇ ਧੁੰਦ ਪੂਰਾ ਹੁਣ ਥੋੜ੍ਹੀ ਜਿਹੀ ਘਟੀ ਆ ਪਹਿਲਾਂ ਨਾਲੋਂ, ਪਹਿਲਾਂ ਤਾਂ ਬਿਲਕੁਲ ਵੀ ਕੁਛ ਨਹੀਂ ਸੀ ਦਿਖ ਰਿਹਾ। ਬਿਲਡਿੰਗਾਂ ਤੋਂ ਦੇਖੋ ਕੁਛ ਨਹੀਂ ਦਿਖ ਰਿਹਾ।
ਹਾਂਜੀ ਦੋਸਤੋ, ਤੁਸੀਂ ਦਰਸ਼ਨ ਕਰ ਰਹੇ ਹੋ ਲੁਧਿਆਣਾ ਸ਼ਹਿਰ ਦੇ। ਦੇਖੋ, ਦਿਖਾ ਰਹੇ ਹਾਂ ਮਕਾਨ, ਬਿਲਡਿੰਗਾਂ। ਦੇਖੋ, ਬੁਰਾ ਹਾਲ ਆ ਠੰਡ ਨਾਲ, ਹਾਂ ਧੁੰਦ ਪੂਰੀ ਪਈ ਹੋਈ ਆ ਤੇ ਕੰਮਕਾਰ ਸਭ ਵਿਅਸਤ ਨੇ, ਪਰ ਜਿਨ੍ਹਾਂ ਨੇ ਜਾਣਾ ਕੰਮਾਂ ਕਾਰਾਂ ਤੇ ਉਹ ਤਾਂ ਫਿਰ ਜਾਂਦੇ ਹੀ ਨੇ, ਉਹ ਕਾਹਨੂੰ ਰੁਕਦੇ ਨੇ। ਕੰਮਕਾਰ ਤੇ ਜਾਣੇ ਵਾਲੇ ਬੰਦੇ ਦਾ ਤਾਂ ਜਾਣਾ ਹੀ ਹੁੰਦਾ ਜੀ। ਕਿਸਾਨ ਵੀ ਖੇਤਾਂ ਦੇ ਵਿੱਚ ਆਪਣੇ ਆਪਣੇ ਕੰਮਾਂ ਤੇ ਜਾ ਰਹੇ ਨੇ। ਠੰਡ ਵੀ ਕਹਿੰਦੀ ਹੈ ਵੀ ਤੇਰਾ ਦੇਣਾ ਕੀ ਆ, ਪੂਰਾ ਜ਼ੋਰ ਲਾਇਆ ਪਿਆ ਠੰਡ ਨੇ ਵੀ। ਹੁਣ ਹੁਣ ਟੈਂਪਰੇਚਰ ਘਟਣ ਦੇ ਆਸਾਰ ਹੈਗੇ ਨੇ ਥੋੜ੍ਹੇ ਜਿਹੇ, ਮਤਲਬ ਘਟਣ ਮਤਲਬ ਤਿੰਨ ਤੋਂ ਛੇ ਹੋਣ ਦੇ, ਵਧਣ ਦੇ ਲਾ ਲਓ, ਵਧਣ ਦੇ ਵੀ। ਹੁਣ ਕਹਿੰਦੇ ਦੋ ਚਾਰ ਦਿਨਾਂ 'ਚ ਛੇ ਸੱਤ ਟੈਂਪਰੇਚਰ ਆਊਗਾ ਹਫ਼ਤੇ 'ਚ। ਤੇ ਚਲੋ ਠੀਕ ਹੈ ਜੀ, ਇੰਨਾ ਕੁ ਵਧੀਆ ਹੀ ਆ, ਕਿਸਾਨਾਂ ਨੂੰ ਵੀ ਵਧੀਆ, ਫਸਲਾਂ ਵੀ ਵਧੀਆ ਗਰੋਥ ਕਰਦੀਆਂ ਨੇ ਇਸ ਮੌਸਮ 'ਚ। ਕਣਕਾਂ ਨੂੰ ਠੰਡ ਜ਼ਰੂਰੀ ਹੁੰਦੀ ਆ ਕਿਉਂਕਿ ਸਭ ਨੇ ਖਾਣਾ। ਜਾਨਵਰ ਵੀ ਟਿਕੇ ਬੈਠੇ ਨੇ ਠੰਡ ਕਰਕੇ, ਥੋੜ੍ਹੀ ਜਿਹੀ ਧੁੱਪਾਂ ਨਿਕਲਦੀ ਆ ਫਿਰ ਇਹ ਉਡਾਰੀਆਂ ਮਾਰਦੇ ਨੇ, ਆਪਣੇ ਦਾਣੇ ਫੱਕੇ ਲਈ ਜਾਂਦੇ ਨੇ। ਤੇ ਦੇਖੋ ਦੋਸਤੋ, ਅਸੀਂ ਬਹੁਤ ਟੌਪ 'ਤੇ ਖੜ੍ਹੇ ਹਾਂ ਜੀ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਲੁਧਿਆਣਾ ਸ਼ਹਿਰ ਦੇ। ਇੱਧਰ ਦੇਖੋ ਵੀ ਮਤਲਬ ਜਮਾਂ ਹੀ ਦਿਖ ਨਹੀਂ ਰਿਹਾ ਕੁਛ, ਤਾਂ ਕਰਕੇ ਉੱਧਰ ਨੂੰ ਮੈਂ ਤੁਹਾਨੂੰ ਦਿਖਾ ਨਹੀਂ ਰਿਹਾ। ਧੁੰਦ ਦਾ ਬੁਰਾ ਹਾਲ ਆ ਜੀ। ਆਹ ਦੇਖੋ ਜੀ, ਦਿਖਾਉਣਾ ਜੀ ਮੈਂ, ਇਹ ਪੀ ਏ you side ਆ। ਦੇਖੋ, ਬਿਲਕੁਲ ਹੀ ਧੁੰਦ ਨੇ ਬੁਰਾ ਹਾਲ ਕੀਤਾ ਹੋਇਆ, ਕੁਛ ਨਹੀਂ ਦਿਖ ਰਿਹਾ ਪੀ ਏ you side. ਚਲੋ, ਜਿਹੜੇ ਦੋਸਤ ਮੇਰੇ live ਆ ਰਹੇ ਨੇ ਨਾ, ਧੰਨਵਾਦ ਆ। ਕਮੈਂਟ ਕਰਕੇ ਦੱਸੋ ਵੀ ਕਿੱਥੋਂ ਕਿੱਥੋਂ ਤੁਸੀਂ ਸਾਰੇ ਜਾਣੇ, ਆਪਣਾ ਆਪਣਾ ਏਰੀਆ ਦੱਸੋ ਤਾਂ ਜੋ ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਬੰਦੇ live ਨੇ ਆਪਣੇ ਨਾਲ। ਇੰਨੀ ਠੰਡ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਇਆ ਲੁਧਿਆਣਾ ਸ਼ਹਿਰ ਦੇ। ਸਾਰੇ ਮੇਰੇ ਵੀਰਾਂ ਦਾ ਧੰਨਵਾਦ ਆ ਜਿਹੜੇ live ਆਉਂਦੇ ਨੇ। ਕਮੈਂਟ ਕਮੈਂਟ ਕਰ ਦਿਆ ਕਰੋ, ਦੱਸ ਦਿਆ ਕਰੋ ਵੀ ਮੈਸੇਜ ਮੂਸੇਜ ਪਾ ਦਿਆ ਕਰੋ, ਪਤਾ ਲੱਗਦਾ ਰਹਿੰਦਾ ਵੀ ਹਾਂ ਵੀ ਕੌਣ ਕੌਣ ਆ ਬਾਈ live ਤੇ। ਪਤਾ ਨਹੀਂ ਲੱਗ ਰਿਹਾ ਇਸ ਟਾਈਮ ਕੌਣ live ਆ, ਕਿਹਦਾ ਮੈਸੇਜ ਨਹੀਂ ਆਇਆ। ਹੋਰ ਦੱਸੋ ਦੋਸਤੋ, ਸਭ ਠੀਕ ਠਾਕ ਹੋ ਘਰੇ? ਕੁਸ਼ਲ ਮੰਗਲ ਆ? ਲੁਧਿਆਣੇ ਸ਼ਹਿਰ 'ਚ ਵੀ ਦਰਖਤ ਤਾਂ ਵੈਸੇ ਬਹੁਤ ਨੇ, ਇਹ ਤਾਂ ਨਹੀਂ ਹੈਗੇ ਦਰਖਤ ਨਹੀਂ ਹੈਗੇ, ਦਰਖਤ ਤਾਂ ਬਹੁਤ ਨੇ, ਪਰ ਪੋਲਿਊਸ਼ਨ ਹੀ ਜ਼ਿਆਦਾ ਹੋਣ ਕਰਕੇ ਇੱਥੇ ਮਤਲਬ ਧੁੰਦ ਧੁੰਦ ਇੱਦਾਂ ਪੈਂਦੀ ਨਹੀਂ। ਅੱਜ ਪਹਿਲੀ ਵਾਰ ਧੁੰਦ ਪੈ ਰਹੀ ਆ, ਜੋ ਸੀਜ਼ਨ ਦੀ ਨਹੀਂ ਤਾਂ ਧੁੰਦ ਪਈ ਨਹੀਂ। ਪਿਛਲੇ ਹਫ਼ਤੇ ਤਾਂ ਧੁੰਦ ਜਮ੍ਹਾਂ ਹੀ ਨਹੀਂ ਸੀ, ਬੱਦਲਬਾਈ ਸੀ, ਕਿਉਂਕਿ ਧੁੰਦ ਤਾਂ ਪਈ ਆ, ਕੱਲ੍ਹ ਧੁੱਪਾਂ ਲੱਗੀ ਆ। ਧੁੱਪਾਂ ਲੱਗਣ ਨਾਲ ਜਿੰਨੀ ਧੁੱਪਾਂ ਲੱਗਦੀ ਆ ਫਿਰ ਉਨੀ ਧੁੰਦ ਵੱਧ ਪੈਂਦੀ ਆ, ਅਤੇ ਜਦੋਂ ਮੀਂਹ ਪੈ ਜੂਗਾ ਫਿਰ ਸਾਰੀ ਧੁੰਦ ਗਾਇਬ ਹੋ ਜੂਗੀ। ਠੀਕ ਹੈ ਦੋਸਤੋ ਨਾ, ਚਲੋ ਸਾਰਿਆਂ ਦਾ ਧੰਨਵਾਦ ਜਿਹੜੇ live ਆਏ ਜੀ। Okay, good bye.